ਤਰਨਤਾਰਨ ਵਿੱਚ ਪੁਲਿਸ ਅਤੇ ਅੱਤਵਾਦੀਆਂ ਵਿੱਚ ਕਰਾਸ ਫਾਇਰਿੰਗ, ਦੋ ਜ਼ਖਮੀ, ਦੋ ਹੈਂਡ ਗਰਨੇਡ ਅਤੇ ਪਿਸਟਲ ਬਰਾਮਦ। ਵਿਦੇਸ਼ ਵਿੱਚ ਬੈਠੇ ਅੱਤਵਾਦੀ ਲਖਬੀਰ ਲੰਡਾ ਦੇ ਗੈਂਗ ਨਾਲ ਸੰਬੰਧਿਤ ਹਨ ਦੋਨੋਂ ਜ਼ਖਮੀ। ਪੰਜਾਬ ਦੇ ਤਰਨਤਾਰਨ ਵਿੱਚ ਪੁਲਿਸ ਅਤੇ ਅੱਤਵਾਦੀਆਂ ਦੇ ਵਿੱਚ ਕਰਾਸ ਫਾਇਰਿੰਗ ਹੋਈ ਹੈ। ਜਵਾਬੀ ਕਾਰਵਾਈ ਵਿੱਚ ਪੁਲਿਸ ਦੀਆਂ ਗੋਲੀਆਂ ਨਾਲ ਹਮਲਾਵਰ ਅੱਤਵਾਦੀ ਜ਼ਖਮੀ ਹੋ ਗਏ। ਕਾਬੂ ਕਰਨ ਤੋਂ ਬਾਅਦ ਪੁਲਿਸ ਨੇ ਇਹਨਾਂ ਤੋਂ ਪਿਸਟਲ ਅਤੇ ਦੋ ਹੈਂਡ ਗਰਨੇਡ ਅਤੇ ਕਾਰਤੂਸ ਬਰਾਮਦ ਕੀਤੇ ਹਨ। ਪੁਲਿਸ ਮੁਤਾਬਿਕ ਇਹ ਗੈਂਗ ਵੀ ਵਿਦੇਸ਼ ਵਿੱਚ ਬੈਠੇ ਅੱਤਵਾਦੀ ਲਖਬੀਰ ਸਿੰਘ ਲੰਡਾ ਦੇ ਇਸ਼ਾਰਿਆਂ ਤੇ ਚੱਲ ਰਿਹਾ ਹੈ। ਫੜੇ ਗਏ ਗੈਂਗਸਟਰਾਂ ਦੀ ਪਹਿਚਾਣ ਰੋਬਿਨਜੀਤ ਸਿੰਘ ਅਤੇ ਹਰਪ੍ਰੀਤ ਸਿੰਘ ਉਰਫ ਹੈਪੀ ਦੇ ਤੌਰ ਤੇ ਹੋਈ ਹੈ।
ਅ, ਮੁਰਾਦਪੁਰੇ ਦਾ ਤਰਨਤਾਰਨ ਦਾ ਰਹਿਣ ਵਾਲਾ ਹੈ, ਉਹਦੀ ਲੱਤ ਲੱਤ ਦੇ ਵਿੱਚ ਗੋਲੀ ਵੱਜੀ ਹੈ ਤੇ ਦੂਜਾ ਜਿਹੜਾ ਹਰਪ੍ਰੀਤ ਹੈਪੀ ਹੈ, ਜਿਹੜਾ ਕਿ ਉਸਮਾ ਪਿੰਡ ਦਾ ਰਹਿਣ ਵਾਲਾ ਹੈ। ਅ, ਇਹਨਾਂ ਦੋਵਾਂ ਨੂੰ ਕਾਬੂ ਕੀਤਾ। ਅ, ਇਹਨਾਂ ਦੀ ਜਦੋਂ ਸਰਚ ਕੀਤੀ ਗਈ, ਗੱਡੀ ਦੇ ਵਿੱਚ ਦੋ ਗ੍ਰੇਨੇਡ ਜਿਹੜੇ ਹੈ ਉਹ ਬਰਾਮਦ ਕੀਤੇ ਗਏ ਹੈ ਤੇ ਇੱਕ ਪਿਸਟਲ ਤੀਹ ਬੋਰ ਦਾ ਤੇ ਸਮੇਤ ਵੀਹ ਜਿੰਦਾ ਰੌਂਦ ਬ- ਅ, ਬਰਾਮਦ ਕੀਤੇ ਗਏ, ਇਹਨਾਂ ਤੋਂ ਬਰਾਮਦਗੀ ਹੋਈ ਹੈ। ਇਹਨਾਂ ਦੀ ਫਿਰ ਫਰਦਰ ਪੁੱਛਗਿੱਛ ਤੋਂ ਅ, ਇਹ ਗੱਲ ਸਾਹਮਣੇ ਆਈ ਕਿ ਇਹ ਅ, ਆਤੰਕੀ ਲੰਡਾ ਤੇ ਜਿਹੜਾ ਜੈਸਲ ਹੈ, ਉਹਦੇ ਕਹਿਣ ਤੇ ਕਾਫੀ ਚਿਰ ਤੋਂ ਅ, ਅ, ਵਾਰਦਾਤ ਨੂੰ ਅੰਜਾਮ ਦੇ ਰਹੇ ਹੈ ਤੇ ਉਸ ਇਨਫੋਰਮੇਸ਼ਨ ਦੇ ਬੇਸਿਸ ਤੇ ਇਹਨਾਂ ਦੇ ਦੋ ਹੋਰ ਸਾਥੀ ਨਵ ਅ, ਜਿਹਦਾ ਜਿਹਨਾਂ ਦਾ ਨਾਂ ਹੈਗਾ ਅ, ਜਗਦੀਪ ਜੱਗਾ ਤੇ ਨਵਜੋਤ, ਜਿਹੜੇ ਕਿ ਗੁਰਦਾਸਪੁਰ ਦੇ ਰਹਿਣ ਵਾਲੇ ਹੈ, ਤੇ ਉਹਨਾਂ ਨੂੰ ਅ, ਸਾਡੀ ਸੀਆਈਡੀ ਟੀਮ ਨੇ ਉੱਥੋਂ ਜਾ ਕੇ ਦੋਵਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਕੋਲੋਂ ਵੀ ਇੱਕ ਪਿਸਟਲ ਅ, ਬਰਾਮਦ ਹੋਈ ਹੈ ਤੇ ਦੱਸਣ ਉਹ ਦੱਸਣਯੋਗ ਗੱਲ ਇਹ ਹੈ ਕਿ ਜਿਹੜੇ ਇਹ ਦੋ ਬੰਦੇ ਹੈ, ਇਹਨਾਂ ਨੇ ਰੋਬਨਪ੍ਰੀਤ ਨਾਲ ਰਲ ਕੇ ਅ, ਗੁਰਦਾਸਪੁਰ ਅ, ਹੀਰ ਪਿੰਡ ਦੇ ਵਿੱਚ ਅ, ਜਦੋਂ ਐਕਸਟੋਰਸ਼ਨ ਦੀ ਕੋਈ ਡਿਮਾਂਡ ਕੀਤੀ ਸੀਗੀ, ਜਦੋਂ ਐਕਸਟੋਰਸ਼ਨ ਨਹੀਂ ਦਿੱਤਾ ਤੇ ਉੱਥੇ ਉਹਨਾਂ ਦੇ ਗੇਟ ਗੇਟ ਤੇ ਦੋ ਵਾਰੀ ਫਾਇਰਿੰਗ ਨੂੰ ਅੰਜਾਮ ਦਿੱਤਾ ਸੀਗਾ, ਜਿਹੜੀ ਕਿ ਉੱਥੇ ਐਫ ਆਈ ਆਰ we registered ਹੈ ਤੇ ਸਾਡਾ ਇਸ ਤੋਂ ਉਹ ਕੇਸ ਵੀ ਟਰੇਸ ਹੋ ਗਿਆ।
ਸਰ, ਇਹ
ਗ੍ਰਨੇਡ ਦਾ ਕੀ ਹਮਲਾ ਹਮਲਾ ਕਰਨਾ
ਇਹ
ਕੋਈ ਕੋਈ ਹਮਲਾ
ਕੋਈ?
ਇਹ ਕਿੱਧਰੋਂ ਲੈ ਕੇ ਆ ਰਹੇ ਸੀ ਸਰ ਤੇ ਕਿੱਧਰ ਖੜਨੇ ਸੀ, ਕੀ ਇਹਨਾਂ
ਕਰਨ ਦੀ ਸਾਜ਼ਿਸ਼ ਸੀ ਜਾਂ ਕਿਤੇ?
ਵੇਖੋ, ਇਹ ਹੁ- ਹੁਣ ਹੁਣ ਜਾਂਚ ਦਾ ਵਿਸ਼ੇ ਹੈ।
ਦਾ ਮਨਸੂਬਾ ਸੀ?
ਗ੍ਰੇਨੇਡ ਨਾਲ ਇਹਨਾਂ ਨੇ ਕੋਈ ਅ, ਕਿਸ ਕਿਸ ਗਤੀਵਿਧੀ ਨੂੰ ਅੰਜਾਮ ਦੇਣਾ ਸੀਗਾ, ਕੀ ਟਾਰਗੇਟ ਸੀਗਾ, ਉਹ ਹੁਣ ਆਪਾਂ ਜਿਹਦੀ ਤਫਤੀਸ਼ ਕਰਨੀ ਹੈ, ਉਹਦੇ ਦੌਰਾਨ ਡੂੰਘਾਈ ਨਾਲ ਇਹਨੂੰ ਵਾਚਾਂਗੇ।
ਸਰ, ਹੋਰ ਵੀ ਬੰਦੇ ਇਹਨਾਂ ਦੇ ਨਾਲ ਹੈਗੇ ਆ, ਮਤਲਬ ਮਗਰ ਬੈਕ ਇਹ ਜਿਹੜੇ?
ਕੋਈ ਪਰਚੇ ਪੁਰਚੇ ਪਰਚੇ ਮਾਮਲੇ ਦਰਜ ਹੈਗੇ ਕੋਈ ਸਰ ਇਹਨਾਂ ਦੇ?
ਦੇਖੋ ਜੀ, ਅ, ਅ, ਦੇਖੋ ਜੀ, ਉਹ ਹੁਣ ਤੁਹਾਡੇ ਸਾਹਮਣੇ ਹੀ ਹੈ। ਅ, ਹੁਣੇ ਸਾਡੀ ਗ੍ਰਿਫਤਾਰੀ ਹੋਈ ਹੈ। ਅ, ਜਿਹੜੀ ਵੀ ਅੱਗੇ ਕੋਈ ਤਫਤੀਸ਼ ਦੇ ਵਿੱਚ ਗੱਲ ਆਏਗੀ, ਇਹਨਾਂ ਦੇ ਜਿਹੜੇ ਹੋਰ ਸਾਥੀ ਹੈ ਉਹਨਾਂ ਨੂੰ ਵੀ ਟਰੇਸ ਕੀਤਾ ਜਾਏਗਾ ਤੇ ਜਦੋਂ ਅਸੀਂ ਉਹਨਾਂ ਨੂੰ ਫੜ ਕੇ ਅ, ਜਿਹੜਾ ਇਹ ਗਿਰੋਹ ਦੀ ਜਿਹੜੀ ਹੈ ਕਮਰ ਤੋੜਾਂਗੇ।
ਇੱਕ ਪੇਸ਼ੈਂਟ।